bhaana sidhu ਇੰਨੀ ਦਿਨੀ ਕਾਫੀ ਸੁਰਖੀਆਂ ਦੇ ਵਿੱਚ ਨੇ। bhaana sidhu ਚੋਣਾਂ ਦੇ ਪ੍ਰਚਾਰ ਕਰਨ ਦੇ ਨਾਲ ਨਾਲ ਅੱਜ bhaana sidhu ਨਾਨਕਸਰ ਵਿਖੇ ਸ਼ਿਰਕਤ ਹੋਏ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਧਰਤੀ ਤੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕਿਆ ਅਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ bhaana sidhu ਜੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। bhaana sidhu ਨੂੰ ਇੱਕ ਮਠਿਆਈ ਵਾਲਾ ਡੱਬਾ ਅਤੇ ਉਸ ਮਠਿਆਈ ਦੇ ਡੱਬੇ ਉੱਪਰ ਤੁਸੀਂ ਇੱਕ ਮਾਲਾ ਦੇਖ ਸਕਦੇ ਹੋ। ਮਾਲਾ ਦੇ ਨਾਲ ਨਾਲ ਇੱਕ ਗਿਫਟ ਵੀ ਭੇਟ ਕੀਤਾ ਗਿਆ। bhaana sidhu ਨੇ ਇਹ ਤਸਵੀਰਾਂ ਸਾਂਝੀਆਂ ਕਰਦਿਆਂ ਕੈਪਸ਼ਨ ਦੇ ਵਿੱਚ ਲਿਖਦਿਆਂ ਕਿਹਾ, ਮੇਰੇ ਵਰਗੇ ਨਿਮਾਣੇ ਨਮਕ ਹਰਾਮੀ ਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਦਰ ਤੋਂ ਮਹਾਂਪੁਰਸ਼ਾਂ ਵੱਲੋਂ ਸਨਮਾਨ ਮਿਲਣ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸੋ ਦੋਸਤੋ, ਆਪਾਂ ਦੇਖ ਸਕਦੇ ਹਾਂ ਕਿ bhaana sidhu ਜਿੱਥੇ ਵੀ ਜਾਂਦੇ ਨੇ ਤਾਂ ਹਰ ਇੱਕ ਦੇ ਦਿਲਾਂ ਵਿੱਚ ਵਸ ਜਾਂਦੇ ਨੇ। ਜੇਕਰ ਤੁਸੀਂ ਵੀ bhaana sidhu ਨੂੰ ਪਿਆਰ ਕਰਦੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।